ਸਰ ਇੱਕ ਲਗਾਤਾਰ ਜਿਹੜੀਆਂ ਉਹ ਮੀਟਿੰਗਾਂ ਚੱਲ ਰਹੀਆਂ ਹੈਗੀਆਂ ਨੇ ਖਾਸ ਕਰਕੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਧਾਨ ਸਾਹਿਬ ਵੀ ਆਏ ਸੀਗੇ ਸੋ ਕਿਸ ਤਰ੍ਹਾਂ ਦੀ ਤਿਆਰੀ ਹੈ ਖਾਸ ਕਰਕੇ ਲੁਧਿਆਣਾ ਦੇਖੋ 11 ਤਰੀਕ ਨੂੰ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਗੱਲ ਤੁਹਾਡੇ ਰਾਹੀਂ ਦੱਸਦਾ ਵੀ 11 ਫਰਵਰੀ ਨੂੰ ਸਾਡੇ 올 ਇੰਡੀਆ ਕਾਂਗਰਸ ਪਾਰਟੀ ਦੇ ਪ੍ਰਧਾਨ ਮਲਿਕ ਅਰਜਨ ਖੜਗੀ ਸਾਹਿਬ ਉਹ ਜਿਹੜੇ ਆ ਉਰੇ ਸਮਰਾਲਾ ਏਰੀਆ ਦੇ ਵਿੱਚ ਇੱਕ ਜਗ੍ਹਾ ਜਿਹੜੀ ਫਾਈਨਲਾਈਜ਼ ਕੀਤੀ ਆ ਜਿੱਥੇ ਉਹਨਾਂ ਨੇ 11 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੀਆਂ ਕਮੇਟੀਆਂ ਉਦੋਂ ਬਾਅਦ ਬਲਾਕ ਪ੍ਰਧਾਨ ਉਹਨਾਂ ਦੀਆਂ ਕਮੇਟੀਆਂ ਉਦੋਂ ਬਾਅਦ ਜਿਹੜਾ ਮੰਡਲ ਪ੍ਰਧਾਨ ਨਵਾਂ ਇੱਕ ਬਣੀ ਆ ਵੀ 21 ਮੈਂਬਰ ਕਮੇਟੀ ਮੰਡਲ ਉਦੋਂ ਬਾਅਦ ਸਾਡੇ ਵਾਰਡ ਪ੍ਰਧਾਨ ਉਹ ਸਾਰੇ ਪੰਜਾਬ ਦੇ ਨਾਲ ਉਹਨਾਂ ਨੇ ਆ ਕੇ ਮੀਟਿੰਗ ਕਰਨੀ ਆ 11 ਤਰੀਕ ਨੂੰ ਉਹਦੇ ਲਈ ਹਰ ਜਗ੍ਹਾ ਜਿਹੜੇ ਕਿਉਂਕਿ ਅਨਚਾਰਜ ਵੀ ਨਵੇਂ ਬਣੇ ਆ ਦਵਿੰਦਰ ਯਾਦਵ ਜੀ ਉਹ ਹਰ ਲੋਕ ਸਭਾ ਹਲਕੇ ਚ ਕਿਉਂਕਿ ਨਮਾ ਇਨਚਾਰਜ ਬਣਦਾ ਹਰ ਦੀ ਗੱਲ ਸੁਣਨਾ ਹਰ ਨਾਲ ਜਾਣ ਪਛਾਣ ਕਰਨਾ ਉਹਨਾਂ ਦੀ ਡਿਊਟੀ ਆ ਉਹ ਅਸਲੀ ਗੱਲ ਤਾਂ ਇਹ ਆ ਵੀ ਉਹ ਹਰ ਜਗ੍ਹਾ ਜਾ ਕੇ ਉਹਨਾਂ ਨਾਲ ਲੀਡਰਸ਼ਿਪ ਨਾਲ ਚਰਚਾ ਕਰ ਰਿਹਾ ਜਿਵੇਂ ਕੱਲ ਲੁਧਿਆਣੇ ਸੀ ਲੁਧਿਆਣੇ ਦੇ ਵਿੱਚ ਕੱਲ ਸਦਦੇ ਸੀ ਉਹਨਾਂ ਨੇ ਬਲਾਕ ਪ੍ਰਧਾਨ ਵਾਰਡ ਪ੍ਰਧਾਨ ਮੰਡਲ ਪ੍ਰਧਾਨ ਤੇ ਉਹਨਾਂ ਦੇ ਕਮੇਟੀਆਂ ਜਿਹੜੀਆਂ ਥੱਲੇ ਮੰਡਲ ਤੇ ਵਾਰਡ ਦੀਆਂ ਸਦੀਆਂ ਸੀਗੀਆਂ ਉਹਨਾਂ ਨਾਲ ਉਹਨਾਂ ਨੇ ਇੰਟਰੈਕਸ਼ਨ ਕੀਤੀ ਤੇ ਉੱਥੇ ਲੋਕਾਂ ਨੇ ਆਪਣੀ ਆਪਣੀ ਗੱਲ ਕਿਉਂਕਿ ਇਸ ਵੇਲੇ ਤੁਹਾਨੂੰ ਪਤਾ ਹੈ ਕਾਂਗਰਸ ਪਾਰਟੀ ਜਿਹੜੀ ਆਪੋਜੀਸ਼ਨ ਚ ਤੇ ਬੜਾ ਪਾਰਟੀ ਨੂੰ ਮਜ਼ਬੂਤ ਹੋਣ ਦਾ ਜਿਹੜਾ ਹੈ ਉਹ ਲੋੜ ਆ ਉਹਦੇ ਬਾਰੇ ਉਹਨਾਂ ਨੇ ਦੱਸਿਆ ਵੀ ਕਿਉਂ ਪਾਰਟੀ ਕਮਜ਼ੋਰੀ ਕੀ ਆਈ ਹੈ ਪਾਰਟੀ ਚ ਕੀ ਕੀ ਸੁਧਾਰ ਕਰਨ ਦੀ ਤੁਹਾਨੂੰ ਲੋੜ ਆ ਉਹ ਗੱਲਾਂ ਸਾਰੀਆਂ ਫੀਡਬੈਕ ਆਪ ਦਿਵਿੰਦਰ ਜੀ ਨੇ ਸਾਰੀਆਂ ਗੱਲਾਂ ਆਪ ਲਿਖੀਆਂ ਕਿਸੇ ਨੇ ਜਿਵੇਂ ਕਿਹਾ ਜੀ ਜਿਹੜਾ ਸਾਡਾ ਅਸਲੀ ਕੋਰ ਸਾਡਾ ਵਰਕਰ ਜਿਹੜਾ ਆਮ ਵਰਕਰ ਜਿਹੜਾ ਹੈ ਉਹਦੀ ਕਿਤੇ ਨਾ ਕਿਤੇ ਥੱਲੇ ਇਨਡਿਸਪਲਨ ਆ ਰਿਹਾ ਕਿਉਂ ਆ ਰਿਹਾ ਕਿਉਂਕਿ ਜਿਹੜੀ ਉਤਲੇ ਤੁਸੀਂ ਲੀਡਰਾਂ ਮੰਚ ਤੇ ਬੈਠੇ ਹੋ ਵਰਕਰਾਂ ਨੇ ਸਿੱਧੀ ਇਹ ਗੱਲ ਕਹੀ ਆ ਵੀ ਜਿਹੜੇ ਮੰਚ ਤੇ ਤੁਸੀਂ ਬੈਠੇ ਹੋ ਤੁਸੀਂ ਪਹਿਲਾਂ ਆਪਣੇ ਜਿਹੜਾ ਇਹ ਉਹਦੇ ਵਿੱਚ ਡਿਸਪਲਨ ਲਿਆਓ ਵਰਕਰ ਨੂੰ ਤਾਂ ਤਾਂ ਹੀ ਕਹਿ ਸਕੋਗੇ ਕਿਉਂਕਿ ਤੁਹਾਡੇ ਲੀਡਰ ਬਿਆਨ ਦਿੰਦੇ ਆ ਬਿਆਨਬਾਜ਼ੀ ਥੱਲੇ ਉਸ ਤਰੀਕੇ ਨਾਲ ਵੰਡ ਵੰਡ ਪਈ ਹੋਈ ਆ ਉਹਨੂੰ ਠੀਕ ਕਰੋ ਸਭ ਤੋਂ ਪਹਿਲਾਂ ਵੱਡੀ ਗੱਲ ਇਹੀ ਸੀ ਇਹਨਾਂ ਯੂਨ ਵਰਕਰ ਨੇ ਕਿਹਾ ਵੀ ਸਾਡੇ ਵੱਲੋਂ ਕਮੀ ਨਹੀਂ ਅਸੀਂ ਕੰਮ 'ਚ ਕਦੇ ਕਮੀ ਨਹੀਂ ਛੱਡਦੇ ਅਸੀਂ ਤੇ ਉਹੀ ਵਰਕਰ ਜਦੋਂ ਪਰ ਥੋੜੀ ਜਦੋਂ ਇਹੋ ਜੀ ਗੱਲ ਹੁੰਦੀ ਅਸੀਂ ਡੀਮੋਟਿਵੇਟ ਹੋ ਜਾਂਦੇ ਹਾਂ ਜਦੋਂ ਤੁਸੀਂ ਅੱਜ ਤੱਕੜੇ ਹੋ ਜਦੋਂ ਥੋੜੀ ਇਹ ਰਾਜਾ ਬੜਿੰਗ ਸਾਹਿਬ ਤੁਸੀਂ ਸਾਰੇ ਅੱਜਾ ਹੁਣ ਸਾਨੂੰ ਇਕੱਠੇ ਪਿਕਚਰ 'ਚ ਦੇਖ ਰਹੇ ਸਾਨੂੰ ਇੱਕ ਜੋਸ਼ ਦਿਖਦਾ ਏ ਤੇ ਜਦੋਂ ਕੋਈ ਮਾੜਾ ਬਿਆਨ ਆ ਜਾਂਦਾ ਉਹਨਾ ਢਿੱਲੇ ਪੈ ਜਾਂਦੇ ਆ ਤੇ ਇਹ ਥੋੜੀ ਮੈਂ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਣੀ ਆ ਉਹ ਦਵਿੰਦਰ ਯਾਦਵ ਉਹਨਾਂ ਨੇ ਭਰੋਸਾ ਦਵਾਇਆ ਮੈਂ ਬਿਗੈਰ ਨੌਲੇਜ ਤੇ ਇਹ ਗੱਲ ਕਰਦਾ ਤੁਹਾਡੇ ਨਾਲ ਬਈ ਜਿਹਨਾਂ ਬਾਰੇ ਗੱਲ ਚੱਲ ਰਹੀ ਆ ਵੀ ਪਾਰਟੀ ਇੱਕ ਪਾਸੇ ਆ ਤੇ ਉਹ ਇੱਕ ਪਾਸੇ ਆ ਉਹ ਜਲਦੀ ਤੋਂ ਜਲਦੀ ਉਹਨਾਂ ਨੇ ਕਿਹਾ ਵੀ ਇਹ ਫੈਸਲਾ ਬਿਲਕੁਲ ਤੁਸੀਂ ਥੰਨੇ ਦੀ ਗੱਲ ਕੀਤੀ ਆ ਉੱਤੇ ਤੱਕ ਮੇਰੀ ਜ਼ਿੰਮੇਵਾਰੀ ਆ ਡਿਸਪਲਿਨ ਜਿਹੜਾ ਆ ਉਹ ਰੱਖਿਆ ਜਾਓ ਜਿਹੜਾ ਨਹੀਂ ਆ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਓ ਕਿਉਂਕਿ ਇੱਕ ਵਾਰ ਇਹ ਕੋੜੀ ਘੁੱਟ ਭਰਨੀ ਪੈਣੀ ਆ ਬਾਰ-ਬਾਰ ਹਰ ਚੀਜ਼ ਨੂੰ ਤੁਸੀਂ ਠੀਕ ਨਹੀਂ ਕਰ ਸਕਦੇ ਘਰ ਰੋਜ਼ ਤੋੜ ਕੇ ਨਹੀਂ ਬਣਾ ਸਕਦੇ ਜਦੋਂ ਹੁਣ ਨਵਾਂ ਘਰ ਬਣ ਰਿਹਾ ਦਿਵਾਰਾਂ ਤੋਂ ਉਹਨੂੰ ਅੱਜ ਹੀ ਨਹੀਂ ਉਹਦੀ ਚੰਗੀ ਕਰ ਲੋ ਜਿਹੜੀ ਪਿੱਲੀ ਗਿੱਟ ਮਾੜੀ ਇੱਟ ਆ ਜਿਹੜੀ ਉਹਨੂੰ ਪਰੇ ਕਰ ਦਿਓ ਬਾਹਰ ਕਰ ਦਿਓ ਕੱਲ ਵਰਕਰ ਨਾਰਾਜ਼ ਸੀ ਕਿਉਂਕਿ ਕੱਲ ਜਿਹੜੀ ਮੀਟਿੰਗ ਸੀ ਕਈ ਵਾਰ ਵਰਕਰ ਨੂੰ ਇੱਕ ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮੈਂ ਉਹਨਾਂ ਦੀ ਵੀਡੀਓ ਸੁਣੀ ਆ ਕਈ ਵਾਰ ਇਹ ਕੀ ਹੁੰਦਾ ਏ ਛੱਲੜੇ ਛੋਟੇ ਲੈਵਲ ਤੇ ਕਈ ਵਾਰ ਮਨਮੰਤਾ ਹੋ ਹੁੰਦਾ ਏ ਤੇ ਉਹ ਮਨਮਟਾਓ ਇੱਕ ਬੰਦਾ ਲੀਡਰ ਦੇ ਨੇੜੇ ਹੋ ਜਾਂਦਾ ਉਹ ਉਹਨੂੰ ਕਹਿ ਦਿੰਦਾ ਵੀ ਤੂੰ ਅੰਦਰ ਨਹੀਂ ਜਾਣਾ ਤੂੰ ਰੁਕ ਜਾਣਾ ਰੁਕ ਜਾਣਾ ਹੈ ਉਹ ਗੁੱਸਾ ਹੈ ਜਿਹੜਾ ਉਹ ਫਿਰ ਉਹਦਾ ਸਾਰੀ ਲੀਡਰਸ਼ਿਪ ਤੇ ਆ ਜਾਂਦਾ ਅੱਜ ਕੱਲ ਮੀਡੀਆ ਦਾ ਜ਼ਮਾਨਾ ਹੈ ਤੇ ਉਹਨਾਂ ਨੂੰ ਇਹੀ ਰਿਕਵੈਸਟ ਕੀਤੀ ਸੀ ਵੀ ਇੱਥੇ ਮੀਟਿੰਗ ਹੈ ਜਿਹੜੀ ਉਹ ਅੱਜ ਜਿਹੜੇ ਬਲੌਕ ਪ੍ਰਧਾਨ ਨੇ ਦੋ ਦੋ ਉਹਨਾਂ ਨੇ ਬੋਲਣਾ ਹੈ ਤੇ ਕੁਝ ਮਹਿਲਾ ਕਾਂਗਰਸ ਯੂਥ ਕਾਂਗਰਸ ਇਹਦੇ ਵਿੱਚ ਕੋਈ ਮਿਸ ਅੰਡਰਸਟੈਂਡਿੰਗ ਹੋਈ ਜਿਹਦੇ ਕਰਕੇ ਉਹਨਾਂ ਨੇ ਗੁੱਸਾ ਕੀਤਾ ਪਰ ਪਰ ਗੱਲ ਇਹ ਆ ਕੋਈ ਵੀ ਵਰਕਰ ਆ ਜੇ ਮੇਤੋਂ ਨਰਾਜ਼ ਹੈ ਤਾਂ ਮੇਰਾ ਮੇਰਾ ਫਰਜ ਆ ਉਹਨੂੰ ਮਨਾਉਣਾ ਵਰਕਰ ਕੋਈ ਇਹ ਕੋਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਥੋੜੀ ਗੱਲ ਹੈ ਇਹ ਜਿਹੜਾ ਵੀ ਕੋਈ ਗੱਲ ਹੋਈ ਉਹ ਸਾਡੇ ਸਿਰ ਮੱਥੇ ਆ ਅਸੀਂ ਉਹਦਾ ਸੁਧਾਰ ਕਰਾਂਗੇ ਐਮਪੀ ਸਾਹਿਬ ਕੱਲ ਦੀ ਕਿਤੇ ਕਿਤੇ ਇਹਦਾ ਪੇਜ ਜਿਹੜੇ ਆਪਣੇ ਪ੍ਰਸ਼ਾਸਨ ਦੇ ਸ਼ਕਤੀ ਦੀ ਵਰਤੋਂ ਵਰਤੋਂ ਉੱਧਰ ਭਈ ਇੱਕ ਇਹ ਬਹੁਤ ਬੜੀ ਅੱਜ ਹੁਣੀ ਮੈਂ ਸੁਣ ਰਿਹਾ ਸੀ ਐਡਵੋਕੇਟ ਜਨਰਲ ਕੋਰਟ ਚੋਂ ਬਾਹਰ ਨਿਕਲੇ ਆ ਸਾਡੇ ਗੁਰਵਿੰਦਰ ਸਿੰਘ ਜਿਹੜੇ ਏਜੀ ਨੇ ਪੰਜਾਬ ਦੇ ਉਹਨਾਂ ਨੂੰ ਉਹਨਾਂ ਨੇ ਕੋਰਟ 'ਚ ਗੱਲ ਰੱਖੀ ਯਾਰ ਜਿੱਤ ਲੋ ਜਿੱਤ ਹਾਰ ਤਾਂ ਹੋਣੀ ਆ ਪਰ ਉਹ ਜਿਹੜਾ ਬੰਦਾ ਬੈਠਾ ਏ ਉਹਨਾਂ ਦੇ ਮਿਨੋਰਟੀ ਸੈਲ ਦਾ ਉਹ ਚੇਅਰਮੈਨ ਜਿਹੜਾ ਨੋਮੀਨੇਟਡ ਕਾਉਂਸਲਰ ਆ ਉਹ ਤੁਸੀਂ ਦੇਖਿਆ ਹੀ ਹੁਣ ਤਾਂ ਮੀਡੀਆ ਦੇ ਕੈਮਰੇ ਤੋਂ ਜਦੋਂ ਕੋਈ ਬਚ ਨਹੀਂ ਸਕਦਾ ਉਹ ਕੀ ਕਾਲਾ ਮਾਲਾ ਕਰੀ ਜਾਂਦਾ ਕਦੇ ਸੋਚੀ ਜਾਂਦਾ ਵੀ ਇਹਨੂੰ ਮੈਂ ਕਿੱਧਰ ਨੂੰ ਸਾਈਨ ਕਰਕੇ ਰੱਖਾਂ ਇਹ ਤੇ ਮੈਂ ਕਾਟਾ ਲਾ ਦਮਾ ਇਹ ਤੇ ਮੈਂ ਯੈਸ ਕਰਦਾ ਉਹ ਤਾਂ ਡੈਮੋਕ੍ਰੇਸੀ ਦਾ ਯਾਰ ਕੱਲ ਉਹਨੇ ਤਮਾਸ਼ਾ ਬਣਾਤਾ ਉਹ ਉਹ ਬੰਦੇ ਦੇ ਉੱਤੇ ਤਾਂ ਹਰ ਹਾਰ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਦੇਸ਼ ਧਰੋਹ ਦਾ ਮੁਕੱਦਮਾ ਹੋਣਾ ਚਾਹੀਦਾ ਵਿਆਹ ਦੇ ਤੂੰ ਡੈਮੋਕ੍ਰੇਸੀ ਦਾ ਕਤਲ ਕਰੀ ਜਾਂਦਾ ਉਸ ਕੁਰਸੀ ਤੇ ਬਹਿ ਕੇ ਤੇ ਜਿਵੇਂ ਕੀ ਕਰ ਰਹੀ ਹੈ ਕੋਈ ਚੰਡੀਗੜ੍ਹ ਦਾ ਮੇਅਰ ਬਣਨਾ ਜਿਹੜੀ ਆਪਾਂ ਸਾਰੇ ਦੇਸ਼ ਚੋਂ ਸਿਟੀ ਬਿਊਟੀਫੁਲ ਕਹਿ ਦਿੰਨੇ ਆ ਵੀ ਸਭ ਤੋਂ ਸੋਹਣਾ ਸਾਡਾ ਸ਼ਹਿਰ ਆ ਜਿਹੜਾ ਉਹ ਦੇਸ਼ ਦਾ ਚੰਡੀਗੜ੍ਹ ਆ ਤੇ ਉਸ ਚੰਡੀਗੜ੍ਹ ਦਾ ਮੇਅਰ ਚੁਣਨ ਲਈ ਆ ਆ ਜੋਕਰ ਪਣਾ ਕਰ ਰਿਹਾ ਉਹ ਬੰਦਾ ਦੇਖੋ ਤਾਂ ਸਹੀ ਨਾ ਕਿੰਨਾ ਹੁਣ ਕਿੰਨਾ ਬੁਰਾ ਲੱਗ ਰਿਹਾ ਉਹ ਕੀ ਦੁਨੀਆ 'ਚ ਦੇਖ ਰਹੇ ਹੋਣੇ ਆ ਵੀ ਯਾਰ ਆ ਲੋਕਤੰਤਰ ਇਸ ਕਰਕੇ ਮੈਨੂੰ ਲੱਗਦਾ ਹਾਈ ਕੋਰਟ ਜ਼ਰੂਰ ਇਤੇ ਫੈਸਲਾ ਲਏਗੀ ਕਿਉਂਕਿ ਹੁਣ ਹਾਈ ਕੋਰਟ ਦੇ ਉਹ ਚ ਗੇਮ ਗੇਮ ਚਲੀ ਗਈ ਆ ਉਹ ਰੀ ਇਲੈਕਸ਼ਨ ਕਰਾਉਂਦੇ ਆ ਕੀ ਕਰਾਉਂਦੇ ਆ ਇੱਕ ਪਾਸੇ ਅੱਜ ਦੇਸ਼ ਦਾ ਜਿਹੜਾ ਮੰਦਰ ਆ ਉੱਥੇ ਰਾਸ਼ਟਰਪਤੀ ਜੀ ਬੋਲ ਰਹੇ ਆ ਇੱਕ ਪਾਸੇ ਅੱਜ ਹਾਈ ਕੋਰਟ ਚ ਉਸ ਡੈਮੋਕ੍ਰੇਸੀ ਦਾ ਜਿਹੜਾ ਸਾਦਾ ਬੜਾ ਮੰਦਰ ਜਿੱਥੇ ਦੁਨੀਆ ਦਾ ਸਭ ਤੋਂ ਵੱਡੀ ਡੈਮੋਕ੍ਰੇਸੀ ਆ ਉਹ ਮੰਦਰ ਚੱਲ ਰਿਹਾ ਏ ਇੱਕ ਪਾਸੇ ਆ ਲੋਕਤੰਤਰ ਨੂੰ ਤੋੜਨ ਦੀਆਂ ਗੱਲਾਂ ਹੋ ਰਹੀਆਂ ਮੈਨੂੰ ਲੱਗਦਾ ਇਦੇ ਵਿੱਚ ਸੈਂਟਰ ਗਵਰਨਮੈਂਟ ਨੂੰ ਆਪ ਇੰਟਰਵਿਨ ਕਰਨਾ ਚਾਹੀਦਾ ਏ ਚਾਹੇਓ ਸਰਕਾਰ ਕਿਸੇ ਦੀ ਹੋਵੇ ਉਹਨਾਂ ਯਾਰ ਲੋਕਾਂ 'ਚ ਵਿਸ਼ਵਾਸਤਾ ਹੋਵੇ ਵੋਟ ਦਾ ਜੇ ਲੋਕਾਂ 'ਚ ਵਿਸ਼ਵਾਸ ਹੀ ਖਤਮ ਹੋ ਗਿਆ ਵੋਟ ਪਾਉਣ ਦਾ ਫਿਰ ਤਾਂ ਕਿਸੇ ਨੇ ਵੋਟ ਹੀ ਨਹੀਂ ਪਾਉਣ ਜਾਣਾ ਵੀ ਸਾਡੀ ਵੋਟ ਤਾਂ ਯਾਰ ਜਿੱਧਰ ਜਾਣੀ ਏ ਇੱਕ ਪਾਸੇ ਜਾਣੀ ਆ ਉਸ ਉਸ ਗੱਲ ਦਾ ਵੱਡਾ ਫਿਕਰ ਇਸ ਇਸ ਗੱਲ ਦਾ ਏ ਵੀ ਆਮ ਆਦਮੀ ਪਾਰਟੀ ਕੱਲ ਧਰਨਾ ਲਗਾਉਣ ਜਾ ਰਹੀ ਆ ਚੰਡੀਗੜ੍ਹ ਵਰਕਰਾਂスメ ਇਹ ਅੱਜ ਸਾਰੇ ਆ ਨਹੀਂ ਕਿਉਂਕਿ ਉੱਥੇ ਜੀ ਪ੍ਰੀ ਜਿਹੜਾ ਅਲਾਈਅੰਸ ਹੋਇਆ ਏ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਇਸ ਵੇਲੇ ਜਿਹੜਾ ਉਹ ਧਰਨਾ ਚੱਲ ਰਿਹਾ ਉੱਥੇ ਬੜਾ ਭਾਰੀ ਬੈਰੀਕੇਡਾਂ ਦੇ ਨਾਲ ਜਦੋ ਜਹਿਦ ਹੋ ਰਹੀ ਆ ਪਰ ਇਹ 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 ਉਹ ਲਾਗਿਕ ਲੋਕਤੰਤਰ ਜ ਡੈਮੋਕ੍ਰੇਸੀ ਚ ਹੈਗਾ ਇਹ ਜਦੋਂ ਆਪਾਂ ਧਰਨਾ ਮੁਜਾਹਰਾ ਕਰਦੇ ਆ ਆਪੋ ਆਪਣੀਆਂ ਪਾਰਟੀਆਂ ਪਰ ਹੁਣ ਇਹਦਾ ਫੈਸਲਾ ਜਿਹੜਾ ਉਹ ਹਾਈ ਕੋਰਟ ਚ ਹੋਏਗਾ ਲੋਕ ਸਭਾ ਚੋਣਾਂ ਵੀ ਹੈਗੀਆਂ ਅੱਗੇ ਜਾ ਕੇ ਲੱਗਦਾ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਅਭੀ ਦਰਵਾਤੋਂ ਹੋ ਰਹੀ ਹੈ ਸਰਕਾਰ ਕਰ ਰਹੀ ਹੈ ਸੋ ਇਸ ਤੇ ਸਬਕ ਨੋਟਿਸ ਲੈਣਾ ਚਾਹੀਦਾ ਇਸ ਤੁੰਦੀ ਦੇਖੋ ਇਸ ਕੋਸ਼ਿਸ਼ ਕਰਾਂਗੇ ਅੱਜ ਮੈਂ ਹੁਣ ਤੁਹਾਡੇ ਕੋਲੋਂ ਜਾ ਜਾਊਂਗਾ ਮੈਂ ਦਿੱਲੀ ਚੱਲੇ ਆ ਅੱਜ ਤੇ ਕੱਲ ਨੂੰ ਕੋਸ਼ਿਸ਼ ਕਰਾਂਗੇ ਵੀ ਪਾਰਲੀਮੈਂਟ ਚ ਵੀ ਜੇ ਕੋਈ ਗੱਲ ਕੀਤੀ ਜਾ ਸਕੇ ਜੇ ਕਰਨ ਦੇਣਗੇ ਨਹੀਂ ਤੇ ਚੱਕੀ ਬਾਹਰ ਮਾਰ ਦਿਆ ਸਾਨੂੰ ਮਾਰਿਆ ਪਿਛਲੀ ਵਾਰ ਇਸ ਵਾਰ ਦੇਖਦੇ ਆ ਨਹੀਂ ਨਹੀਂ 1 ਟੂ 1 ਉਹਨਾਂ ਨਾਲ ਗੱਲ ਕਰਾਂਗੇ ਵੀ ਇਹਦੇ ਨਾਲ ਮੈਸੇਜ ਇੱਕ ਸੁਨੇਹਾ ਮਾਲਾ ਜਾ ਰਿਹਾ ਠੀਕ ਆ ਸਰਕਾਰ ਧੱਕਾ ਧੱਕਾ ਕਰਦੀ ਹੁੰਦੀਆਂ ਪਰ ਇੰਨਾ ਨਾ ਨਾ ਕਰੋ ਇਦਾਂ ਇਹ ਤਾਂ ਤੁਸੀਂ ਚਿੱਟੇ ਦਿਨ ਦਿਹਾੜੇ ਡਾਕੇ ਮਾਰੀ ਜਾਂਦੇ ਹੋ ਸਰ ਇਹ ਕੱਲ ਬਜਟ ਵੀ ਪੇਸ਼ ਹੋਣ ਜਾ ਰਿਹਾ ਸੋ ਲੁਧਿਆਣਾ ਇੰਡਸਟਰੀਅਲ ਸਿਟੀ ਹੈਗੀ ਐਸੇ ਲੱਗਦਾ ਹੈ ਕਿ ਕਾਰੋਬਾਰੀਆਂ ਨੂੰ ਵੀ ਉਮੀਦਾਂ ਰਹੀਆਂ ਹਨ ਉਹਨਾਂ ਦੀਆਂ ਖਾਸ ਤੌਰ ਤੇ ਬਜਟ ਕੋਲ ਨਹੀਂ ਮੈਂ ਕੱਲ ਸਾਰੇ ਕਾਰੋਬਾਰੀ ਸੁਣ ਰਿਹਾ ਸੀ ਜਿਵੇਂ ਉਹਨਾਂ ਨੇ ਫ੍ਰੀਡ ਕਰੀਏ ਹੋਰ ਆਪਣੀ ਗੱਲ ਕੀਤੀ ਕੁਝ ਉਹਨਾਂ ਨੇ ਜਿਹੜਾ ਬਾਹਰੋਂ ਇੰਪੋਰਟ ਹੁੰਦਾ ਉਹਦੇ ਲਈ ਕਿਉਂਕਿ ਸਾਈਕਲ ਦੇ ਪਾਰਟਸ ਆਉਂਦੇ ਆ ਆਪਣੇ ਹੈਮਰ ਮਤਲਬ ਜਿਹੜੇ ਲੋਹੇ ਦੀਆਂ ਚੀਜ਼ਾਂ ਬਣਦੀਆਂ ਉਹਦੇ ਲਈ ਉਹਨਾਂ ਨੇ ਘੱਟ ਕਰਨ ਦੀ ਗੱਲ ਕਹੀ ਆ ਪਰ ਮੈਨੂੰ ਇਹ 'ਚ ਕੋਈ ਬੜੀ ਆਸ ਤਾਂ ਨਹੀਂ ਗੀ ਕਿਉਂਕਿ ਅਨਟਰਮ ਬਜਟ ਆ ਹੈ ਜਿਹੜਾ ਵੱਡਾ ਬਜਟ ਆ ਉਹ ਚੋਣਾਂ ਤੋਂ ਬਾਅਦ ਆਏਗਾ ਇਹਦੇ ਵਿੱਚ ਤਾਂ ਸਿਰਫ ਜਿਹੜਾ ਏ ਜਿਆਦਾ ਜਿਹੜੇ ਵਿਭਾਗਾਂ ਦੇ ਹੈੱਡ ਨੇ ਤਨਖਾਹਾਂ ਦੇ ਲਈ ਜਾਂ ਹੋਰਾਂ ਲਈ ਉਹੀ ਪੈਸਾ ਜਾਣਾ ਹੁੰਦਾ ਉਹ ਮਨਜ਼ੂਰੀ ਦੇਣੀ ਹੁੰਦੀ ਆ ਇਹਦੇ ਵਿੱਚ ਕੋਈ ਬੜਾ ਵੱਡਾ ਬਦਲਾਅ ਜਿਹੜਾ ਉਹ ਦੇਖਣ ਨੂੰ ਨਹੀਂ ਮਿਲੇਗਾ ਸਰ ਇੱਕ ਤੁਸੀਂ ਦਾਣਾ ਲੱਗਿਆ ਸੀ ਕਰਕਸ ਪਲਾਨ ਨੂੰ ਹੁਣ ਉੱਥੇ ਜਾ ਕੇ ਜਿਹੜੇ ਪਸ਼ਮੀਰੀ ਆਪਣੇ ਵਿਧਾਇਕ ਨੇ ਗੁਰਪ੍ਰੀਤ ਗੁੱਗੀ ਉਹ ਜਾਂਦੇ ਨੇ ਉਹ ਸਵਾਲ ਖੜੇ ਕਰਦੇ ਨੇ ਕਿ ਇਹ ਜਿਹੜਾ ਪਲਾਨ ਤੇ ਕਾਲਾ ਬੂ ਲੈ ਜਦੋਂ ਕਿ ਉਹ ਕਾਂਗਰਸ ਦੇ ਸਰਕਾਰ ਸਮੇਂ ਬਣਾਇਆ ਗਿਆ ਸੀਗਾ ਨਹੀਂ ਮੈਂ ਮੰਨਦਾ ਜੇ ਕਾਂਗਰਸ ਸਰਕਾਰ ਵਲੇ ਬਣਾਇਆ ਗਿਆ ਤਾਂ ਤਾਂ ਹੀ ਤਾਂ ਅਸੀਂ ਚੱਲਾ ਚਲਾਇਆ ਨਹੀਂ ਕੋਈ ਗਲਤੀ ਵੀ ਹੋ ਸਕਦੀ ਆ ਜੇ ਜੇ ਉਦੋਂ ਉਹ ਉਹ ਬਣ ਗਿਆ ਤੇ ਜਦੋਂ ਲੋਕਾਂ ਨੇ ਕਿਹਾ ਵੀ ਇਹਦਾ ਸਾਨੂੰ ਨਹੀਂ ਬੈਨੀਫਿਟ ਜਾਂ ਸਾਡੇ ਇਹ ਪ੍ਰੋਬਲਮ ਕ੍ਰੀਏਟ ਕਰ ਰਹੇ ਆ ਤੇ ਫਿਰ ਆਪਣਾ ਹੀ ਕੰਮ ਆ ਨਾ ਬਦਲਣਾ ਅਸੀਂ ਇਸੇ ਕਰਕੇ ਜਿਹੜੀ ਜਿੰਨਾ ਚਿਰ ਕਾਂਗਰਸ ਦੀ ਸਰਕਾਰ ਰਹੀ ਉਹਨੂੰ ਨਹੀਂ ਚੱਲਣ ਦਿੱਤਾ ਤੇ ਮੈਂ ਹੁਣ ਵੀ ਗੱਲ ਕੀਤੀ ਆ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਆ ਹੋਰਾਂ ਨਾਲ ਵੀ ਗੱਲ ਕੀਤੀ ਆ ਵੀ ਇਹਦੇ ਵਿੱਚ 3 ਕੋਰੜ ਰੁਪਈਆ ਲੱਗੇਗਾ ਉਹਨੂੰ ਸ਼ਿਫਟ ਕਰਨ ਨੂੰ ਜ਼ਮੀਨ ਕਾਰਪੋਰੇਸ਼ਨ ਦੀ ਆ ਮੁਰਜੇਗਾ ਪਈਆਂ ਐ ਤੇ ਇਹ ਜਿਹੜੀ ਮਸ਼ੀਨਰੀ ਇਹ ਵੀ ਪਈ ਆ ਇਹ ਮਸ਼ੀਨਰੀ ਸ਼ਿਫਟ ਹੋ ਸਕਦੀ ਆ ਤੇ ਲੋਕਾਂ ਦੇ ਹਿੱਤ ਚ ਦੇਖ ਕੇ ਇਹ ਫੈਸਲਾ ਮੈਨੂੰ ਲੱਗਦਾ ਜਿਹੜੇ ਮੁੱਖ ਮੰਤਰੀ ਸਾਹਿਬ ਤੇ ਸਰਕਾਰ ਤੋਂ ਧਰੂਰ ਕਰਵਾਵਾਂਗੇ ਇਹ ਪੋਲਿਟਿਕਸ ਇੱਥੇ ਨਹੀਂ ਹੋਣੀ ਚਾਹੀਦੀ ਮੈਂ ਤਾਂ ਇੰਨੀਓ ਗੱਲ ਕਰੂੰਗਾ ਵੀ ਆਪਾਂ ਉਸ ਕੰਮ ਵੱਲੋਂ ਚੱਲੀਏ ਇਹ ਥੋੜੀ ਆ ਵੀ ਜੇ ਮੇਰਾ ਘਰ ਨਹੀਂਗਾ ਉੱਥੇ ਮੈਂ ਉੱਥੇ ਨਹੀਂ ਰਹਿੰਦਾ ਤੇ ਉੱਥੇ ਜਿਹੇ ਪਿੰਡਾਂ ਵਾਲੇ ਰਹਿੰਦੇ ਆ ਤੇ ਸ਼ਹਿਰ ਵਾਲੇ ਐਮਐਲਏ ਜਾ ਕੇ ਉੱਥੇ ਧੱਕਾ ਕਰਨ ਇਹਦਾ ਮਤਲਬ ਤਾਂ ਇਹੀ ਹੋਇਆ ਨਾ ਆਪਾਂ ਸਭ ਨੂੰ ਬਰਾਬਰ ਜਿਹੜਾ ਹੈ ਉਹ ਦੇਖਣਾ ਹੈ ਉੱਥੇ ਉੱਥੇ ਕੋਈ ਜਾਨਵਰ ਰਹਿੰਦੇ ਆ ਉੱਥੇ ਵੀ ਤਾਂ ਲੋਕ ਹੀ ਰਹਿੰਦੇ ਆ ਨਾ ਵੀ ਤੁਸੀਂ ਆਪਣਾ ਗੰਦ ਚੱਕ ਕੇ ਉੱਥੇ ਸਿੱਟ ਦਿਓ ਉਹ ਵੀ ਕਰ ਰਹੇ ਨੇ ਲੱਗਦਾ ਨਹੀਂ ਚੱਲਣ ਦੇਣਾ ਜੀ ਉਹਨਾਂ ਨੇ ਨਹੀਂ ਚੱਲਣ ਦੇਣਾ ਨਾ ਚਲਾਉਣਾ ਚਾਹੀਦਾ ਨਾ ਚੱਲਣ ਦਵਾਂਗੇ ਮੈਂ ਵੀ ਤਾਂ ਸਭ ਤੋਂ ਮੇਰੇ ਚ ਕਾਂਗਰਸ ਸ਼ਾਮਲ ਰਹੂਗੀ ਉੱਥੇ ਕਿੱਥੇ ਸਰ ਚੰਡੀਗੜ੍ਹ ਦੇ ਆ ਇਕੱਠੇ ਇਕੱਠੇ ਹੋ ਰਿਹਾ ਇਕੱਠੇ ਹੋ ਰਿਹਾ ਠੀਕ ਹੈ ਸਰ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ